ਸੱਦੋ। ਠੀਕ ਹੈ।
ਚੁੱਕ ਲਓ ਭਾਜੀ।
ਰੋਈਦਾ ਨਹੀਂ ਹੁੰਦਾ, ਪਲੀਜ਼ ਕੀ ਕਰਨ, ਚੁੱਪ ਕਰੋ, ਰੋਈਦਾ ਨਹੀਂ ਹੁੰਦਾ।
ਚੱਲ ਮਾਰੋ।
ਇਦਾਂ ਨਹੀਂ ਕਰੀਦਾ। ਸਲੂਟ ਮਾਰੋ ਆਣ ਕੇ ਵੀਰ ਨੂੰ।
ਸਲੂਟ ਮਾਰੋ, ਤੁਸੀਂ ਵੀ ਮਾਰੋ ਸਲੂਟ, ਸਲੂਟ ਮਾਰੋ ਜਿੱਦਾਂ ਮਾਰਦੇ।
ਸਲੂਟ ਮਾਰੀ ਦਾ। ਜੈ ਹਿੰਦ। ਸਲਾਮ।
ਇੱਕ।
ਆ ਸਕਦੇ ਝੰਡਾ ਸੇ ਇੱਕ ਰੱਖ ਲਾ।
ਅੱਛਾ।
ਵਾਹਿਗੁਰੂ ਜੀ, ਥੋੜਾ ਥੋੜਾ ਹੱਥ ਬੰਨ ਕੇ ਬੇਨਤੀ ਹੈ, ਥੋੜਾ ਪਲੀਜ਼।
ਨਿੱਕਾ ਪਿੱਛੇ ਹੋ ਜਾ। ਇਧਰ ਆ, ਪਿੱਛੇ ਆ ਜਾ।
ਰੱਖੋ ਜੀ, ਪਿੱਛੇ ਸਾਰੇ ਰੱਖ ਦਿਓ। ਸਲੂਟ ਮਾਰੋ, ਸਲੂਟ ਮਾਰ, ਸਲੂਟ ਮਾਰੋ। ਪਾਪਾ ਨੂੰ। ਜੈ ਹਿੰਦ, ਜੈ ਹਿੰਦ।
ਸਾਰੇ ਜਣੇ ਆਪਾਂ ਥੋੜਾ ਥੋੜਾ ਪਿੱਛੇ ਹੋਈਏ। ਆਪਾਂ ਸਾਰੇ ਜਣੇ ਇੱਕ ਇਮਾਨਦਾਰੀ ਵਰਤੀਏ, ਥੋੜਾ ਥੋੜਾ ਪਿੱਛੇ ਹੋਈਏ ਪਲੀਜ਼, ਥੋੜਾ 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 ਜਿਹਾ, ਕਿਰਪਾ ਤੁਹਾਡੀ ਬਹੁਤ ਬਹੁਤ। ਪਲੀਜ਼ ਥੋੜਾ ਥੋੜਾ ਪਿੱਛੇ ਹੋ ਜਾਓ ਪਲੀਜ਼, ਥੋੜਾ ਥੋੜਾ ਹੋ ਜਾਓ ਪਲੀਜ਼।
ਰੋਣਾ ਨਹੀਂ, ਬਸ ਰੋਣਾ ਨਹੀਂ, ਰੋਣਾ ਹਾਂਜੀ, ਰੋਣਾ ਨਹੀਂ, ਕੁਛ ਹੋਣਾ ਨਹੀਂ।
ਸਰਬਜੀਤ।
ਸਤਿ ਸ੍ਰੀ ਅਕਾਲ। ਫਤਿਹ ਫਤਿਹ, ਜਿੰਦਾਬਾਦ।
ਇੱਕ ਮਿੰਟ ਰੁਕਿਓ ਵੀਰ ਜੀ, ਥੋੜਾ ਪਿੱਛੇ ਹੋ ਜਾਓ।
ਭਾਜੀ।
ਕੈਪਟਨ ਸਾਹਿਬ, ਬੰਟੀ, ਹਾਂ ਬੰਟੀ।
ਆ ਥੋੜਾ ਪਿੱਛੇ ਸਰਜੀਤ, ਸਰਜੀਤ ਥੋੜਾ ਜਿਹਾ ਪਿੱਛੇ,
ਥੋੜੇ ਹੋਰ ਵੀਰ ਜੀ, ਮਾੜਾ ਮਾੜਾ ਦੋ ਦੋ ਮਾੜਾ ਜਿਹਾ, ਮਾੜਾ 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 ਪਿੱਛੇ ਹੋ ਜਾਓ, ਬੇਨਤੀ ਆ।
ਸਰਜੀਤ ਥੋੜਾ ਜਿਹਾ ਪਿੱਛੇ, ਪਿੱਛੇ ਪਿੱਛੇ।
ਥੋੜਾ।
ਮੇਰਾ ਨਾਮ ਹਰਮੀਤ ਸਿੰਘ, ਸਾਬਕਾ ਸਰਪੰਚ ਪਿੰਡ ਬੁਰਜ ਇੱਕ ਸੌ ਉਣਹੱਤਰ। ਗੱਲ ਹੈ ਜੀ, ਬਹੁਤ ਹੀ ਦੁਖਦਾਈ ਘਟਨਾ ਹੋਈ ਆ ਜਿਹੜੀ ਇਹ ਸਾਡੇ ਨਗਰ ਦਾ ਇੱਕ ਜਿਹੜਾ ਆਪਣਾ ਸਿੰਘ ਆ, ਸ਼ਹੀਦ ਹੋ ਗਿਆ ਜੀ। ਇਹ ਬਹੁਤ ਹੀ ਮਾੜੀ ਗੱਲ ਹੈ। ਵੇਖੋ, ਇਹਦੇ ਬਾਪ ਨੇ ਇਹਨਾਂ ਨੂੰ ਤਿੰਨ ਜਾਣੇ ਫੌਜ ਦੇ ਵਿੱਚ ਭਰਤੀ, ਉਹਨੇ ਆਪਣੀ ਦਿਹਾੜੀ ਦੱਪਾ ਕਰਕੇ, ਮਜ਼ਦੂਰੀ ਕਰਕੇ ਇਹਨਾਂ ਨੂੰ ਪਾਲ ਕੇ ਤਿੰਨ ਜਾਣੇ ਵੇਖੋ ਫੌਜ ਦੇ ਵਿੱਚ ਭਰਤੀ ਕਰਾਉਣੇ ਬਹੁਤ ਵੱਡੀ ਗੱਲ ਹੈ ਇੱਕ ਮਜ਼ਦੂਰ ਦੇ ਵਾਸਤੇ, ਮਜ਼ਦੂਰ ਦਾ ਪੁੱਤ ਆ। ਬਾਕੀ ਅਸੀਂ ਪੰਜਾਬ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਕਿ ਇਹਨੂੰ ਸ਼ਹੀਦ ਐਲਾਨ ਕੇ ਜੋ ਇਹਦੀਆਂ ਬਣਦੀਆਂ ਨੇ, ਜੋ ਵੀ ਇਹਦੇ ਬੈਨੀਫਿਟ ਬਣਦੇ ਆ। ਡੀ ਸਾਹਿਬ ਆਏ ਸੀ, ਉਹ ਪਤਾ ਨਹੀਂ ਕਿਉਂ ਨਹੀਂ ਕਹਿ ਗਏ, ਐਲਾਨ ਕਰਕੇ ਜਾਣਾ ਚਾਹੀਦਾ ਸੀ। ਇਸ ਗੱਲ ਦਾ ਪਰਿਵਾਰ ਨੂੰ ਦੁੱਖ ਆ ਕਿ ਸਾਨੂੰ ਕਹਿ ਕੇ ਨਹੀਂ ਗਏ ਵੀ ਜੋ ਪੰਜਾਬ ਸਰਕਾਰ ਦੀ ਮਾਲੀ ਸਹਾਇਤਾ ਬਣਦੀ ਸੀ, ਇਹ- ਇਹਦੀ ਕਰਨੀ ਚਾਹੀਦੀ।
ਨਹੀਂ ਬੋਲਿਆ ਯਾਰ।
ਸਰਕਾਰ ਪ੍ਰਸ਼ਾਸਨ ਦੇ ਅਧਿਕਾਰੀ ਆਏ, ਕੋਈ ਗੱਲਬਾਤ ਨਾ ਕਰਨਗੇ ਤਾਂ ਖੜੇ ਕਰੋ ਯਾਰ। ਪ੍ਰਸ਼ਾਸਨ ਦੇ ਅਧਿਕਾਰੀ ਕੋਈ ਗੱਲਬਾਤ ਕਰੇਗਾ, ਕੋਈ ਦਿਲਾਸਾ ਦੇਗੇ, ਕੋਈ ਆਸ਼ਵਾਸਨ ਦੇਗਾ ਵੀ ਕੁਛ ਕਹਿ ਕੇ ਗਏ ਤੁਹਾਨੂੰ ਵੀ ਜਿਹੜੀ ਆ ਬਣਦੀ ਜਿਹੜੀ ਆ ਗ੍ਰਾਂਟਾਂ ਵਗੈਰਾ ਉਹਦੇ ਬਾਰੇ?
ਕੋਈ ਮੁਆਵਜ਼ਾ ਵਗੈਰਾ ਦਿੱਤਾ ਜਾਊਗਾ ਤੁਹਾਨੂੰ, ਜੋ ਪੰਜਾਬ ਸਰਕਾਰ ਵੱਲੋਂ ਦਿੱਤਾ ਜਾਊਗਾ ਉਹ ਮਿਲੂਗਾ।
ਕਿਸੇ ਨੇ ਵਿਸ਼ਵਾਸ ਦਿੱਤਾ ਜੀ?
ਕਿਸੇ ਨੇ ਆਏ
ਕਿਸੇ ਦਾ ਵਿਸ਼ਵਾਸ ਹੈ? ਕੋਈ ਮਿਲ ਕੇ ਗਿਆ ਤੁਹਾਨੂੰ ਪਰਿਵਾਰ ਨੂੰ?
ਤੁਹਾਨੂੰ ਮਿਲ ਕੇ ਗਿਆ ਹੈ ਜੋ ਅਫਸਰ ਆਏ ਸੀ ਇੱਥੇ ਜਿਹੜੇ ਆਏ ਸੀ?
ਸਾਰੇ ਮਿਲ ਕੇ ਗਏ। ਫੌਜ ਵਿਸ਼ਵਾਸ ਦਿੱਤਾ ਆ, ਫੋਰਸ ਸਿਖਲਾਈ ਨਾਲ ਆ।
ਇੱਥੇ ਡੀਸੀ ਡੀਸੀ ਸਾਹਿਬ ਆਏ, ਉਹਨਾਂ ਨਾਲ ਤੁਹਾਡੀ ਨਾ ਨਾ ਡੀਸੀ ਸਾਹਿਬ ਆਏ ਸੀ, ਡੀਸੀ ਸਾਹਿਬ ਆਏ, ਉਹਨਾਂ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਆ?
ਫੋਰਸ ਸਿਖਲਾਈ ਨਾਲ ਆ, ਬਸ ਇਹੋ ਹੀ ਸਾਥ। ਨਹੀਂ, ਮੇਰੀ ਗੱਲ ਨਹੀਂ ਹੋਈ।
ਤੁਹਾਡੀ ਗੱਲ ਉਹਨਾਂ ਕੋਈ ਗੱਲ ਨਹੀਂ ਤੁਹਾਡੇ ਨਾਲ ਕੀਤੀ?
ਮੇਰੇ ਨਾਲ ਕੋਈ ਗੱਲ ਨਹੀਂ ਹੋਈ, ਮੈਂ ਮਿਲੀ ਆ ਬਸ।
ਉਹ ਸਿਰਫ ਆਏ ਆ, ਆਏ ਡੀਸੀ ਸਾਹਿਬ ਆਏ ਆ ਤੇ ਸਰ-
ਸਰਕਾਰ ਦਾ ਨੁਮਾਇੰਦਾ ਹੋਰ ਕੋਈ ਆਇਆ ਜੀ?
ਹੋਰ ਕੋਈ ਆਇਆ ਕੋਈ?
ਨਹੀਂ, ਫੋਨ ਹੀ ਆਇਆ ਬਸ, ਕੋਈ ਗੱਲ ਨਹੀਂ ਹੋਈ।
ਤੁਹਾਨੂੰ ਤੁਹਾਨੂੰ ਫਖਰ ਹੈਗਾ ਤੁਹਾਡੇ ਪਤੀ ਦੀ ਸ਼ਹਾਦਤ ਤੇ?
ਪਤੀ ਤੇ ਫਕਰ ਆ, ਸ਼ਹੀਦ ਦੇਸ਼ ਲਈ ਸ਼ਹੀਦ ਹੋਇਆ।
ਕਿਉਂ- ਇੱਕ ਮਿੰਟ ਖਲੋ ਜਾਓ।
ਦੇਸ਼ ਲਈ ਸ਼ਹੀਦ ਹੋਇਆ ਅਮਰ।
ਸਰ ਇਹ ਨੀ ਥੋੜਾ, ਹਾਂਜੀ
ਕੀ ਕਹਿਣਾ ਚਾਹੁੰਦੇ ਅੱਜ ਕੁਲਦੀਪ ਸਿੰਘ ਦਾ ਅੰਤਿਮ ਸੰਸਕਾਰ ਕੀਤਾ ਗਿਆ, ਕੀ ਕਹਿਣਾ?
ਜੀ ਸਰ, ਅੰਤਿਮ ਸੰਸਕਾਰ ਡੀਸੀ ਸਾਹਿਬ ਆਏ ਸੀ ਸਰ, ਡੀਸੀ ਸਾਹਿਬ ਆਏ ਸੀ, ਇਹਨਾਂ ਨੂੰ ਫੈਮਿਲੀ ਨੂੰ ਮਿਲ ਕੇ ਜਾਣਾ ਚਾਹੀਦਾ ਡੀਸੀ ਸਾਹਿਬ ਨੂੰ। ਇਹਨਾਂ ਨੂੰ ਵੀ ਪਤਾ ਹੁੰਦਾ ਕਿ ਡੀਸੀ ਸਾਹਿਬ ਆਏ ਆ। ਇਹਨਾਂ ਨੂੰ ਕਿਸੇ ਨੂੰ ਪਤਾ ਨਹੀਂ ਆ ਕਿ ਡੀਸੀ ਆਇਆ ਤੇ ਇਹਨਾਂ ਨੂੰ ਨਹੀਂ ਪਤਾ ਕਿਸੇ ਕੋਈ ਕਹਦੇ ਬਾਂਹ ਖੜੀ ਕਰਕੇ ਵੀ ਡੀਸੀ ਆਇਆ ਆ। ਉਹ ਸਿਰਫ ਆਪਣਾ ਆਏ ਆ, ਉਹ ਆ ਕੇ ਤੇ ਸ਼ਕਲ ਵਿਖਾ ਕੇ ਤੇ ਉਹ ਗਏ ਡੀਸੀ ਸਾਹਿਬ। ਡੀਸੀ ਸਾਹਿਬ ਨੇ ਘਰ ਵਾਲਿਆਂ ਨੂੰ ਮਿਲਣਾ ਚਾਹੀਦਾ ਡੀਸੀ ਸਾਹਿਬ ਨੂੰ। ਡੀਸੀ ਸਾਹਿਬ ਨੂੰ ਉਹਨਾਂ ਦੀ ਸ਼ਹੀਦ ਜਿਹੜਾ ਕੁਲਦੀਪ ਸਿੰਘ ਆ ਉਹਦੀ ਘਰ ਦੀ ਨੂੰ ਮਿਲਣਾ ਚਾਹੀਦਾ ਸੀ, ਉਹਨਾਂ ਦੇ ਬੱਚਿਆਂ ਨੂੰ ਮਿਲਣਾ ਚਾਹੀਦਾ ਸੀ, ਇਹਨਾਂ ਨੂੰ ਹੌਸਲਾ ਦੇਣਾ ਚਾਹੀਦਾ ਸੀ ਵੀ ਤੁਹਾਡੇ ਪਰਿਵਾਰ ਨੇ, ਪਤੀ ਦੇਵਤੇ ਨੇ ਐਡੇ ਤਕੜਾ ਕੁਰਬਾਨੀ ਦਿੱਤੀ ਆ ਤੇ ਤੁਸੀਂ ਉਹਨਾਂ ਨੂੰ ਉਹ ਮਿਲ ਕੇ ਨਹੀਂ ਗਏ। ਕੀ ਆ ਜੀ, ਤੁਹਾਨੂੰ ਕੋਈ ਮਿਲ ਕੇ ਗਿਆ ਇੱਥੇ? ਡੀਸੀ ਸਾਹਿਬ ਆਏ, ਮਿਲ ਕੇ ਗਏ? ਦੱਸੋ ਸਰ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਸਰ ਮੰਗ ਕੋ ਇਹੋ ਕਰਦੇ ਹਾਂ ਪੰਜਾਬ ਸਰਕਾਰ ਭਗਵੰਤ ਮਾਨ ਸਾਹਿਬ ਕੋ ਕਿ ਉਹਨਾਂ ਨੂੰ ਜਿਹੜਾ ਉਹਨਾਂ ਦੀ ਗ੍ਰਾਂਟ ਵਗੈਰਾ ਜਿਹੜੀ ਉਹਨਾਂ ਦੀ ਆਉਂਦੀ ਆ ਉਹ ਇਹਨਾਂ ਨੂੰ ਮਿਲਣੀ ਚਾਹੀਦੀ ਆ।
ਬਣਦਾ ਹੱਕ ਮਿਲਣਾ,
ਜੋ ਵੀ ਹੱਕ ਇਹਨਾਂ ਦਾ ਬਣਦਾ ਸਰ ਉਹ ਇਹਨਾਂ ਨੂੰ ਮਿਲਣਾ ਚਾਹੀਦਾ। ਬੱਚੇ ਬਹੁਤ ਛੋਟੇ ਆ ਇਹਨਾਂ ਦੇ, ਬੱਚੇ ਬਹੁਤ ਛੋਟੇ ਆ। ਜੋ ਇਹਨਾਂ ਦੀ ਸੱਸ ਜੀ ਆ, ਸਹੁਰਾ ਸਾਹਿਬ ਆ, ਉਹ ਸਰ ਉਹ ਥੋੜੇ ਬਹੁਤ ਬਿਮਾਰ ਰਹਿੰਦੇ ਆ। ਉਹਨਾਂ ਨੂੰ ਸਰ ਮਾਤਾ ਵੀ ਬਿਮਾਰ ਰਹਿੰਦੀ ਆ, ਇਹਨਾਂ ਦਾ ਪਿਤਾ ਵੀ ਜਿਹੜਾ ਸਹੁਰਾ ਸਾਹਿਬ ਆ ਉਹ ਵੀ ਬਹੁਤ ਬਿਮਾਰ ਰਹਿੰਦਾ ਆ। ਉਹਨਾਂ ਦੀ ਡੇਲੀ ਦਵਾਈ ਚੱਲਦੀ ਸਰ। ਇਹ ਇਹਨਾਂ ਨੂੰ ਸਰ ਕੋਈ ਆਇਆ, ਉਹ ਡੀਸੀ ਸਾਹਿਬ ਆਇਆ, ਇਹਨੂੰ ਮਿਲ ਕੇ ਜਾਣਾ ਚਾਹੀਦਾ ਡੀਸੀ ਸਾਹਿਬ ਨੂੰ ਕਿ ਤੁਸੀਂ ਮਤਲਬ ਕਿ ਕੁਰਬਾਨੀ ਦਿੱਤੀ ਆ, ਸ਼ਹਾਦਤ ਦਿੱਤੀ, ਬਹੁਤ ਵਧੀਆ ਕੀਤਾ ਆ ਹਰਮਦੀ। ਹਾਂਜੀ ਬਿਲਕੁਲ ਬਿਲਕੁਲ। ਡੀਸੀ ਸਾਹਿਬ ਸਰ ਗਲਤੀ ਕਰਕੇ ਗਏ, ਮਿਲ ਕੇ ਨਹੀਂ ਗਏ ਸਰ। ਸਰ ਨਾ ਮੰਤਰੀ ਨਾ ਕੋਈ ਐਮਪੀ ਆਇਆ ਤੇ ਨਾ ਕੋਈ ਮੁੱਖ ਮੰਤਰੀ ਸਾਹਿਬ ਆਏ ਆ। ਨਹੀਂ ਸਰ, ਕੋਈ ਨਹੀਂ ਆਇਆ ਸਰ ਇੱਥੇ। ਬਿਲਕੁਲ ਆਉਣਾ ਚਾਹੀਦਾ ਸੀ ਸਰ, ਬਿਲਕੁਲ ਆਉਣਾ ਚਾਹੀਦਾ ਸਰ ਉਹਨਾਂ ਨੂੰ ਸਰ ਭਗਵੰਤ ਮਾਨ।
ਸਾਰੇ ਇਦਾਂ ਦਾ ਛੋਟਾ ਬਹੁਤ ਬੇਟਾ ਵਾ, ਉਹਦੀ ਪੜ੍ਹਾਈ ਚਾਹੀਦੀ ਆ, ਇਹਨੂੰ ਨੌਕਰੀ ਚਾਹੀਦੀ ਆ। ਗੁੱਡੀਆ ਇਹ ਗੁੱਡੀ ਵੀ ਗੁੱਡੀ ਵੀ ਆ, ਗੁੱਡੀ ਵੀ ਛੋਟੀ ਆ, ਉਹਨਾਂ ਦੀ ਪੜ੍ਹਾਈ ਵੀ ਇਹ ਇਹ ਸਰਕਾਰ ਦੇ ਦਵੇ, ਠੀਕ ਹੈ ਨਾ? ਤੇ ਉਹਦੇ ਬੱਚਿਆਂ ਨੂੰ ਨੌਕਰੀ ਵੀ ਚਾਹੀਦੀ ਆ। ਅਸੀਂ ਇਹ ਇਹ ਮੰਗ ਚਾਹੇ ਅਸੀਂ ਚਾਹੁੰਦੇ ਆ, ਸਾਡੀ ਬੱਚੀ ਆ, ਮੇਰੀ ਬੱਚੀ ਆ।
ਤੁਹਾਡਾ ਨਾਂ ਕੀ ਮਾਤਾ ਜੀ?
ਮੇਰਾ ਗੁਰਮੀਤ ਕੌਰ। ਤੁਸੀਂ ਕੀ ਲੱਗਦੇ ਹੋ? ਮੈਂ ਇਹਨਾਂ ਦੀ ਚਾਚੀ ਆ।
अशोका सिटी संगरूर रोड अब आपके सपनों के घर की तलाश हुई खत्म, क्योंकि अब आ चुकी है Ashoka city Sangrur road, opposite P S P C L Bhawanigarh, town planning approved. नए घर की नई खुशियों को परिवार के साथ दुगना करें। नया घर या प्लॉट खरीदने के लिए अभी संपर्क करें nine two one six four seven two zero one five.